ਜੇ ਬਠਿੰਡਾ ਸਰਕਾਰੀ ਹਸਪਤਾਲ ਦੀ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਹੈਗਾ ਇੱਥੇ ਕਿਸ ਤਰ੍ਹਾਂ ਦੀ ਸਿਕਿਉਰਿਟੀ ਹੈਗੀ ਹੈ, ਕਿਸ ਤਰ੍ਹਾਂ ਤੁਸੀਂ ਇਸ ਬੋਰਡ ਨੂੰ ਦੇਖਦੇ ਹੋ?
ਦੇਖੋ, ਜੇ ਸਰਕਾਰ ਵੱਲੋਂ ਜਾਂ ਵਿਭਾਗ ਵੱਲੋਂ ਕੋਈ ਇੱਦਾਂ ਦੇ ਸਟੈਪ ਲਏ ਜਾ ਰਹੇ ਨੇ, ਕੋਈ ਕਮੇਟੀ ਬਣ ਰਹੀ ਹੈ ਜਿਹਦੇ ਵਿੱਚ ਐਸਐਸਪੀ ਸਾਹਿਬ ਅਤੇ ਸਿਵਲ ਸਰਜਨ ਦੀ ਮੌਜੂਦਗੀ ਹੈ, ਇਹ ਵਧੀਆ ਸਟੈਪ ਹੈ ਸੁਰੱਖਿਆ ਦੇ ਪੱਖ ਤੋਂ। ਜੋ ਵੀ ਸਟੈਪ, ਕਿਉਂਕਿ ਸਾਡੀ ਇਸ ਵੇਲੇ ਤੁਹਾਨੂੰ ਪਤਾ ਐਜੀਟੇਸ਼ਨ ਚੱਲ ਰਹੀ ਹੈ, ਡਾਕਟਰ ਪੂਰੇ ਪੰਜਾਬ ਦੇ ਵਿੱਚ ਹੜਤਾਲ 'ਤੇ ਨੇ। ਕਲਕੱਤਾ ਦੀ ਘਟਨਾ ਤੋਂ ਬਾਅਦ ਇਹ ਇਸ਼ੂ ਇੱਕਦਮ ਪੰਜਾਬ ਦੇ ਵਿੱਚ ਰੇਜ਼ ਹੋਇਆ, ਕਿਉਂਕਿ ਪ੍ਰੋਬਲਮ ਤਾਂ ਪਹਿਲਾਂ ਹੀ ਸੀ, ਪਰ ਕਿਉਂਕਿ ਇਹ ਮੌਕੇ ਦਾ ਇਸ਼ੂ ਹੈ, ਸੁਰੱਖਿਆ ਦਾ ਮਸਲਾ, ਖਾਸ ਤੌਰ 'ਤੇ ਲੇਡੀ ਸਟਾਫ ਵਾਸਤੇ ਰਾਤ ਨੂੰ ਡਿਊਟੀ ਕਰਨਾ ਬਹੁਤ ਮੁਸ਼ਕਿਲ ਹੈ। ਸਾਡੇ ਪਿੱਛੇ ਪੰਦਰਾਂ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਰਾਤ ਨੂੰ ਲੇਡੀ ਸਟਾਫ, ਜਿਹਦੇ ਵਿੱਚ ਡਾਕਟਰ ਸੀ, ਨਰਸਿੰਗ ਸਟਾਫ ਸੀ, ਉਹ ਨਕਾਬਪੋਸ਼ ਕੁਛ ਅਨਸਰਾਂ ਨੇ ਉਹਨਾਂ 'ਤੇ ਹਮਲਾ ਕੀਤਾ। ਬਹੁਤ ਅਨਸੇਫ ਹਾਲਤਾਂ 'ਚ ਡਿਊਟੀਆਂ ਹੋ ਰਹੀਆਂ। ਜਦੋਂ ਤੱਕ ਗੱਲ ਬਠਿੰਡਾ ਸਿਵਲ ਹਸਪੀਟਲ ਦੀ ਹੈ, ਇੱਥੇ ਸਾਡੇ ਕੋਲ ਰਾਤ ਨੂੰ ਬਹੁਤ ਪ੍ਰੋਬਲਮ ਹੁੰਦੀ ਹੈ। ਸਾਡੇ ਕੋਲ ਇੱਕੋ ਹੀ ਸਿਕਿਉਰਿਟੀ ਹੈ, ਭਾਵੇਂ ਇੱਥੇ ਚੌਕੀ ਹੈਗੀ ਹੈ, ਪਰ ਉੱਧਰ ਜੱਚਾ ਬੱਚਾ ਦੇ ਵਿੱਚ ਸਿਰਫ ਇੱਕ ਚੌਕੀਦਾਰ ਹੈ। ਜੇ ਚੌਕੀਦਾਰ ਹੈ ਵੀ ਹੈ, ਇਹ ਪੈਸਕੋ ਦੇ ਨੇ, ਇਹ ਹਥਿਆਰਬੰਦ ਨਹੀਂ ਹੈਗੇ। ਜੇ ਕੱਲ੍ਹ ਨੂੰ ਕੋਈ ਹਮਲਾਵਰ ਕੋਈ ਸ਼ਰਾਬ ਪੀ ਕੇ ਆ ਜਾਂਦਾ ਹੈ, ਕਿਉਂਕਿ ਮੈਡੀਕਲ ਲੀਗਲ ਕੇਸਾਂ ਦੇ ਮਾਮਲੇ ਦੇ ਵਿੱਚ ਹੀ ਹੁੰਦਾ ਹੈ ਵੀ ਬਹੁਤ ਲੋਕ ਤੈਸ਼ 'ਚ ਹੁੰਦੇ ਆ, ਗੁੱਸੇ 'ਚ ਹੁੰਦੇ ਆ, ਅਤੇ ਇੱਥੇ ਫਾਇਰ ਆਰਮ ਇੰਜਰੀ ਵਾਲੇ ਵੀ ਆਉਂਦੇ ਆ, ਇੱਥੇ ਤਲਵਾਰਾਂ ਨਾਲ ਲੜਾਈ ਵਾਲੇ ਵੀ ਆਉਂਦੇ ਆ। ਅਤੇ ਇਸ ਕਰਕੇ ਜੇ ਸਾਡੇ ਕੋਲ ਸਿਕਿਉਰਿਟੀ ਦਾ ਪ੍ਰਬੰਧ ਹੈ ਤਾਂ ਇਹ ਇੱਕ ਹੈ, ਪਰ ਇਹਦੇ ਵਿੱਚ ਕੋਈ ਹਥਿਆਰਬੰਦ ਤਾਂ ਨਹੀਂ ਹੈ, ਉਹ ਕਿਵੇਂ ਮੁਕਾਬਲਾ ਕਰਨਗੇ? ਇਸ ਕਰਕੇ ਇਹਦੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ।
ਪੁਖਤਾ ਪ੍ਰਬੰਧ ਹੋਣੇ ਚਾਹੀਦੇ। ਅੱਛਾ ਡਾਕਟਰ ਸਾਹਿਬ, ਅਸੀਂ ਸਟਾਫ ਨਰਸ ਨਾਲ ਵੀ ਗੱਲ ਕੀਤੀ ਹੈਗੀ ਹੈ, ਉਹਨਾਂ ਦਾ ਵੀ ਕਹਿਣਾ ਹੈਗਾ ਵੀ ਸਿਕਿਉਰਿਟੀ ਨੂੰ ਦੇ- ਜੇ ਗੱਲ ਕਰੀਏ, ਬਠਿੰਡਾ ਸਰਕਾਰੀ ਹਸਪਤਾਲ ਵਿੱਚ ਸਿਕਿਉਰਿਟੀ ਬਹੁਤ ਜ਼ਿਆਦਾ ਘੱਟ ਹੈਗੀ ਹੈ। ਉਹਨਾਂ ਨੂੰ ਵੀ ਡਰ ਲੱਗਦਾ ਰਹਿੰਦਾ ਵੀ ਅਸੀਂ ਮਰੀਜ਼ ਦਾ ਇਲਾਜ ਕਿਵੇਂ ਕਰੀਏ, ਕਿਉਂਕਿ ਲੜਾਈ ਝਗੜਾ ਵੀ ਹੋ ਸਕਦਾ। ਤੁਸੀਂ ਵੀ ਗੱਲ ਕਹਿ ਰਹੇ ਹੋਗੇ ਸਿਕਿਉਰਿਟੀ ਹੈਗੀ ਹੈ, ਪਰ ਬਹੁਤ ਘੱਟ ਹੈਗੀ ਹੈ। ਹੁਣ ਅਸੀਂ ਸਾਰਾ ਰਿਐਲਿਟੀ ਚੈੱਕ ਕੀਤਾ, ਹਾਲਾਂਕਿ ਹਸਪੀਟਲ ਦੇ ਨਾਲ ਚੌਂਕੀ ਵੀ ਖੁੱਲ੍ਹੀ ਹੋਈ ਹੈਗੀ ਹੈ, ਨਾ ਸਾਨੂੰ ਬਾਹਰ ਕੋਈ ਪੁਲਿਸ ਮੁਲਾਜ਼ਮ ਦਿਖਾਈ ਦਿੱਤਾ ਅਤੇ ਨਾ ਹੀ ਸਾਨੂੰ ਅੰਦਰ ਪੰਜਾਬ ਪੁਲਿਸ ਦਾ ਕੋਈ ਮੁਲਾਜ਼ਮ ਦਿ- ਦਿਖਾਈ ਦਿੱਤਾ। ਹਾਲਾਂਕਿ ਪ੍ਰਾਈਵੇਟ ਜਿਹੜੀ ਪੈਸ ਪੈ- ਪੈਸਕੋ ਜਿਹੜੀ ਹੈਗੀ ਆ, ਉਹਦੇ ਮੁਲਾਜ਼ਮ ਜ਼ਰੂਰ ਸਾਨੂੰ ਦਿਖਾਈ ਦਿੱਤੇ ਹੈਗੇ ਆ। ਉਹਨਾਂ ਦੇ ਗਲ ਦੇ ਵਿੱਚ ਵੀ ਕੁਛ ਖਾਮੀਆਂ ਪਈਆਂ, I card ਹੈ ਨਹੀਂ ਸੀ, ਕਿਉਂਕਿ ਕੁਛ ਮਰੀਜ਼ ਨੂੰ ਪਤਾ ਨਹੀਂ ਲੱਗਦਾ ਵੀ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਜਾਂ ਪ੍ਰਾਈਵੇਟ ਸਕੂਲ ਦੇ ਮੁਲਾਜ਼ਮ ਹੈਗਾ। ਜੇ ਓਵਰਆਲ ਜੇ ਗੱਲ ਕਰੀਏ, ਸਰਕਾਰ ਕਦਮ ਚੱਕ ਰਹੀ ਹੈਗੀ ਹੈ, ਤੁਸੀਂ ਤੁਹਾਡੀ ਮੰਗ ਇਹ ਹੈਗੀ ਕਿ ਤੁਸੀਂ ਹੜਤਾਲ 'ਤੇ ਇਸ ਵਾਸਤੇ ਗਏ ਹੈਗੇ ਹੋ ਵੀ ਸਿਕਿਉਰਿਟੀ ਯਕੀਨੀ ਬਣਾਈ ਜਾਵੇ, ਪਰ ਸਰਕਾਰੀ ਹਸਪਤਾਲ ਦੇ ਵਿੱਚ ਸਿਕਿਉਰਿਟੀ ਦੀ ਸੁਰੱਖਿਆ ਦੀ ਬਹੁਤ ਜ਼ਿਆਦਾ ਵੱਡੀ ਖਾਮੀ ਸਾਨੂੰ ਦੇਖਣ ਨੂੰ ਮਿਲੀ ਹੈ। ਤੁਸੀਂ ਇਸ ਗੱਲ ਤੋਂ ਵਾਕਿਫ ਹੋ, ਹੱਕ 'ਚ ਹੋ?
ਦੇਖੋ, ਸਿਕਿਉਰਿਟੀ ਦਾ ਇਸ਼ੂ ਬਹੁਤ ਜ਼ਿਆਦਾ ਸੈਂਸਿਟਿਵ ਇਸ਼ੂ ਹੈ। ਮਸਲਾ ਇਹ ਨਹੀਂ ਹੈ ਕਿ ਇੱਥੇ ਸਿਕਿਉਰਿਟੀ ਗਾਰਡ ਪੈਸਕੋ ਦਾ ਜਾਂ ਪੰਜਾਬ ਪੁਲਿਸ ਦਾ ਹੈ। ਸਿਕਿਉਰਿਟੀ ਤਾਂ ਚਾਹੀਦੀ ਚਾਹੀਦੀ ਹੈ, ਪੁਖਤਾ ਪ੍ਰਬੰਧ ਮੈਂ ਕਹੇ ਆ, ਪਰ ਸਿਕਿਉਰਿਟੀ ਦਾ ਸੰਬੰਧ ਬਹੁਤ ਜ਼ਿਆਦਾ ਭਰਤੀ ਨਾਲ ਜੁੜਿਆ ਹੋਇਆ ਹੈ। ਪੈਰਾਮੈਡੀਕਲ ਸਟਾਫ ਹੈ, ਭਾਵੇਂ ਡਾਕਟਰੀ ਹੈ ਅਤੇ ਭਾਵੇਂ ਕੋਈ ਕਲਾਸ ਫੋਰ ਹੈ। ਜੇ ਇਹੀ ਇਹ ਤਾਂ ਤੁਸੀਂ ਸਿਵਲ ਹਸਪੀਟਲ, ਸ਼ਹਿਰ ਦੇ ਹਸਪੀਟਲ ਦੀ ਗੱਲ ਕੀਤੀ ਹੈ। ਜੇ ਅਸੀਂ ਪਿੰਡਾਂ ਦੇ ਹਸਪੀਟਲ ਨੂੰ ਦੇਖੀਏ, ਕੋਈ ਭਗਤ ਹੈਗਾ, ਕੋਈ ਸੰਗਤ ਹੈ, ਕੋਈ ਪੈਰੀਫਰੀ 'ਤੇ ਹੈ, ਉੱਥੇ ਡਾਕਟਰ ਹੀ ਹੈ ਨਹੀਂ ਗੇ, ਇੱਕ ਜਾਂ ਦੋ ਕਰਮਚਾਰੀ ਰਾਤ ਨੂੰ ਡਿਊਟੀ 'ਤੇ ਹੁੰਦੇ ਆ। ਇਸ ਕਰਕੇ ਪੈਰੀਫਰੀ ਦੇ ਉੱਤੇ ਸਟਾਫ ਦਾ ਮੌਜੂਦ ਹੋਣਾ, ਪੂਰੇ ਸਟਾਫ ਦਾ ਮੌਜੂਦ ਹੋਣਾ ਬਹੁਤ ਜ਼ਰੂਰੀ ਹੈ। ਜੇ ਇੱਕ ਇੱਕ ਦੋ ਦੋ ਜਣੇ ਡਿਊਟੀ ਕਰਨਗੇ, ਉਹ ਬੜੇ ਡਰ ਦੇ ਮਾਹੌਲ 'ਚ ਡਿਊਟੀ ਕਰਦੇ ਆ। ਇਸ ਕਰਕੇ ਭਰਤੀਆਂ ਨਹੀਂ ਹੋ ਰਹੀਆਂ। ਲਗਭਗ ਪੰਜਾਹ ਪਰਸੈਂਟ ਪੋਸਟਾਂ ਡਾਕਟਰਾਂ ਦੀਆਂ ਖਾਲੀ ਆ, ਇੰਨੀਆਂ ਹੀ ਫਾਰਮਾਸਿਸਟਾਂ ਦੀਆਂ, ਅਤੇ ਹਾਲਤ ਜਿਹੜੀ ਨਰਸਿੰਗ ਸਟਾਫ ਦੀ ਵੀ ਬਹੁਤ ਵੀਕ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਪਹਿਲਾਂ ਜੋ ਡਿਊਟੀ 'ਤੇ ਜੋ ਸਟਾਫ ਹੈ, ਉਹ ਬੰਦੇ ਤਾਂ ਪੂਰੇ ਹੋਣ, ਘੱਟ ਤੋਂ ਘੱਟ ਜੇ ਸੁਰੱਖਿਆ ਮੁਲਾਜ਼ਮ ਉੱਥੇ ਨਹੀਂ ਵੀ ਹੈ, ਉਹ ਆਪ ਦੀ ਸੁਰੱਖਿਆ ਆਪ ਕਰਨ ਦੇ ਕਾਬਲ ਤਾਂ ਹੋਣ।
ਡਾਕਟਰ ਸਾਹਿਬ ਨੂੰ ਇੱਕ ਰੱਬ ਦਾ ਰੂਪ ਮੰਨਿਆ ਜਾਂਦਾ ਜੀ। ਹਰ ਕੋਈ ਆਂਦਾ ਵੀ ਡਾਕਟਰ ਇੱਕ ਰੱਬ ਦਾ ਰੂਪ ਹੈਗਾ, ਕੋਈ ਡਾਕਟਰ ਮਰੀਜ਼ਾਂ ਦੀ ਜਾਨ ਬਚਾਉਂਦਾ, ਉਹਨੂੰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਹੈ। ਪਰ ਕੁਝ ਲੋਕ ਹੈਗੇ ਡਾਕਟਰ 'ਤੇ ਹਮਲਾ ਕਰ ਦਿੰਦੇ ਆ, ਸਟਾਫ ਨਰਸ 'ਤੇ ਹਮਲਾ ਕਰ ਦਿੰਦੇ ਆ। ਤਾਂ ਹੀ ਕਹਿੰਦੇ ਆ ਸਰਕਾਰ ਮੰਗ ਤੁਸੀਂ ਵੀ ਕਰ ਰਹੇ ਹੈਗੇ ਹੋ ਵੀ ਸੁਰੱਖਿਆ ਵਧਾਉਣੀ ਚਾਹੀਦੀ ਹੈਗੀ ਆ, ਉਹ ਸੁਰੱਖਿਆ ਕਿੱਥੇ ਹੈ?
ਇਹਦੇ 'ਚ ਕੋਈ ਸ਼ੱਕ ਨਹੀਂ ਹੈ ਅਤੇ ਮੈਂ ਇਸ ਗੱਲ ਨਾਲ ਬਹੁਤ ਸਹਿਮਤ ਹਾਂ ਕਿ ਜੇ ਲੋਕ ਡਾਕਟਰ ਨੂੰ ਰੱਬ ਦਾ ਰੂਪ ਸਮਝਦੇ ਆ ਤਾਂ ਉਹ ਠੀਕ ਸਮਝਦੇ ਆ, ਕਿਉਂਕਿ ਤੁਸੀਂ ਕੋਵਿਡ ਨਾਈਨਟੀਨ ਜਦੋਂ ਇਹ ਬਿਮਾਰੀ ਚੱਲੀ ਹੈ, ਉਦੋਂ ਸਾਰੇ ਸਰ ਬਾਕੀ ਦੇ ਹੋਸਪਿਟਲ ਨੇ ਜਵਾਬ ਦੇ ਤਾ, ਤਾਂ ਸਿਰਫ ਸਰਕਾਰੀ ਹਸਪਤਾਲਾਂ ਨੇ ਹੀ ਲੋਕਾਂ ਦੀ ਬਾਂਹ ਫੜੀ ਹੈ। ਅੱਗੇ ਵੀ ਫੜਨਗੇ ਅਤੇ ਉਹ ਫੜ ਰਹੇ ਆ। ਗਰੀਬ ਲੋਕਾਂ ਦਾ ਸਹਾਰਾ ਹੈਗੇ ਸਰਕਾਰੀ ਹਸਪਤਾਲ। ਇਸ ਕਰਕੇ ਇੱਥੇ ਸੁਰੱਖਿਆ ਦਾ ਮਾਮਲਾ ਸੁਰੱਖਿਆ ਕਰਮਚਾਰੀਆਂ ਨੂੰ ਤੈਨਾਤ ਕਰਨਾ ਅਤੇ ਸਾਡੇ ਲੋੜੀਂਦੇ ਸਟਾਫ ਦੀ ਭਰਤੀ ਕਰਨਾ, ਇਹਦੇ ਨਾਲ ਪੂਰਾ ਹੁੰਦਾ।
ਜੀ, ਹੋਣੇ ਕਿੰਨੇ ਚਾਹੀਦੇ ਆ?
ਹੋਣੇ ਤਾਂ ਦੋ ਤਿੰਨ ਸਿਕਿਉਰਿਟੀ ਗਾਰਡ ਤਾਂ ਚਾਹੀਦੇ ਆ। ਵੈਸੇ ਤਾਂ ਦਿੱਕਤ ਤਾਂ ਕਾਫੀ ਹੁੰਦੀ ਹੈ ਸਾਨੂੰ, ਸਟਾਫ ਦੀ ਵੀ ਦਿੱਕਤ ਹੈ, ਠੀਕ ਹੈ, ਸਟਾਫ ਵੀ ਘੱਟ ਹੈ, ਉੱਧਰੋਂ ਡਾਕਟਰਸ ਵੀ ਘੱਟ ਹੈ। ਨਾਈਟ ਦੇ ਵਿੱਚ ਕਾਫੀ ਕਾਫੀ ਪੇਸ਼ੈਂਟ ਆ ਜਾਂਦੇ ਆ, ਜਿਵੇਂ ਐਮ ਐਲ ਸੀ ਕਾਫੀ ਆ ਜਾਂਦੇ ਵਿੱਚ, ਫਿਰ ਨਾਲ ਡਰਿੰਕ ਵੀ ਕੀਤੀ ਹੁੰਦੀ ਹੈ, ਉਹਦੇ ਵਾਸਤੇ ਫਿਰ ਸਿਕਿਉਰਿਟੀ ਗਾਰਡ ਇੱਕ ਤਾਂ ਹੈਂਡਲ ਨਹੀਂ ਕਰ ਸਕਦਾ, ਨਾ ਹੀ ਸਟਾਫ ਹੈਂਡਲ ਕਰ ਸਕਦੀ ਹੈ।
ਹੂੰ
ਨਾਈਟ ਦੇ ਵਿੱਚ ਡਾਕਟਰ ਵੀ ਕਈ ਵਾਰੀ ਫੀਮੇਲ ਸਟਾਫ ਹੁੰਦਾ, ਉੱਧਰੋਂ ਅਸੀਂ ਫੀਮੇਲ ਹੁੰਦੀ ਹਾਂ, ਨਹੀਂ ਹੈਂਡਲ ਹੁੰਦਾ।
ਹੂੰ
ਸਿਕਿਉਰਿਟੀ ਗਾਰਡ ਤਾਂ ਹੋਣੀ ਚਾਹੀਦੇ।
ਅਸੀਂ ਹੁਣ ਅੱਜ ਰਿਐਲਿਟੀ ਚੈੱਕ ਕਰ ਰਹੇ ਹਾਂ, ਨੌ ਵਜੇ ਦਾ ਤਕਰੀਬਨ ਟਾਈਮ ਹੈਗਾ, ਸਾਨੂੰ ਇੱਥੇ ਇੱਕ ਵੀ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਸਰਕਾਰੀ ਹੋਸਪਿਟਲ ਸਾਨੂੰ ਦਿਖਾਈ ਨਹੀਂ ਦਿੱਤਾ। ਇੱਕ ਪ੍ਰਾਈਵੇਟ ਸਿਕਿਉਰਿਟੀ ਵਾਲਾ ਜ਼ਰੂਰ ਮੁੰਡਾ ਸਾਨੂੰ ਦਿਖਾਈ ਦਿੱਤਾ, ਪਰ ਉਹ ਵੀ ਕੈਮਰੇ ਅੱਗੇ ਬੋਲਿਆ ਨਹੀਂ, ਉਹ ਚੱਲ ਗਿਆ।
ਹਾਂਜੀ
ਤੁਹਾਨੂੰ ਨਹੀਂ ਲੱਗਦਾ ਵੀ ਜਿਸ ਤਰ੍ਹਾਂ ਆਪਾਂ ਦੇਖਦੇ ਹੈਗੇ ਆ ਵੀ ਸਰਕਾਰੀ ਹੋਸਪਿਟਲ ਦੇ ਵਿੱਚ ਲੜਾਈ ਝਗੜੇ ਹੁੰਦੇ ਹੈਗੇ ਨੇ, ਕਾਫੀ ਸਟਾਫ ਨਰਸ ਤੁਹਾਡੇ 'ਤੇ ਵੀ ਗੱਲਬਾਤ ਆ ਜਾਂਦੀ, ਡਾਕਟਰ ਸਾਹਿਬ 'ਤੇ ਵੀ ਗੱਲਬਾਤ ਆ ਜਾਂਦੀ ਹੈ, ਤੇ ਉਸ ਨੂੰ ਦੇਖਦੇ ਵੀ ਸੁਰੱਖਿਆ ਦੇ ਕੜੇ ਬੰਦੋਬਸਤ ਹੋਣੇ, ਹਾਲਾਂਕਿ ਤੁਹਾਡੇ ਨਾਲ ਚੌਂਕੀ ਵੀ ਹੈਗੀ ਹੈ, ਪੁਲਿਸ ਮੁਲਾਜ਼ਮ ਹੋਣਾ ਮੌਜੂਦ ਹੋਣਾ ਜ਼ਰੂਰੀ ਹੈ ਚਾਹੀਦਾ ਇੱਥੇ।
ਹਾਂਜੀ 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 ਵੈਸੇ ਆਉਂਦੇ ਆ ਚੌਂਕੀ ਵਾਲੇ ਤਾਂ ਹੈਲਪ ਕਰਦੇ ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਨਾਲ ਦੀ ਨਾਲ ਆ ਕੇ ਸਾਡਾ ਸਾਥ ਦਿੰਦੇ ਆ, ਪਰ ਸਿਕਿਉਰਿਟੀ ਗਾਰਡ ਤਾਂ ਕਮੀ ਤਾਂ ਹੈਗੀ ਆ, ਕਮੀ ਹੈ।
ਹੂੰ ਕਮੀ ਹੈਗੀ ਹੈ। ਅੱਛਾ, ਇੱਕ ਹੁਣ ਸਿਹਤ ਵਿਭਾਗ ਦੀ ਤਰਫੋਂ ਡਾਇਰੈਕਟਰ ਦੇ ਸਾਹਿਬ ਦੇ ਤਰਫੋਂ ਇੱਕ ਲੈਟਰ ਜਾਰੀ ਕੀਤਾ ਹੈ ਜੀ, ਉਹ ਸਿਵਲ ਸਰਜਨ ਦੇ ਹੈਗੇ ਨੇ, ਚੀਫ ਡਿਪਟੀ ਕਮਿਸ਼ਨਰ ਹੈਗੇ ਆ, ਉਹ 'ਚ ਇੱਕ ਬੋਰਡ ਬਣਾ ਰੱਖਿਆ ਵੀ ਬੋਰਡ ਬਣਾਇਆ ਸੁਰੱਖਿਆ ਨੂੰ ਲੈ ਕੇ ਵੀ।
ਸਰਕਾਰੀ ਹਸਪੀਟਲ ਵਿੱਚ ਕੀ ਸਟਾਫ ਨਰਸ ਹੈ ਜੀ, ਡਾਕਟਰ ਹੈਗਾ, ਇੰਨੀ ਸੁਰੱਖਿਆ ਯਕੀਨੀ ਬਣਾਈ ਜਾਵੇ, ਤੁਸੀਂ ਕੀ ਮੰਨਦੇ ਇਸ ਤੇ ਅਮਲ ਹੋਵੇਗਾ? ਕਿਉਂਕਿ ਹੁਣ ਮੈਨੂੰ ਤਾਂ ਨਹੀਂ ਲੱਗ ਰਿਹਾ ਹੁਣ ਇਸ ਵਕਤ ਉਹ ਅਮਲ ਹੋ ਰਿਹਾ।
ਆਪਾਂ ਦੇਖ ਰਹੇ ਹਾਂ ਪਿਛਲੇ ਥੋੜ੍ਹੇ ਦਿਨ ਪਹਿਲਾਂ ਕਲਕੱਤੇ 'ਚ ਜਿਹੜੀ ਘਟਨਾ ਹੋਈ ਆ, ਉਹਨੂੰ ਦੇਖ ਕੇ ਸਾਰੇ ਮੰਗ ਤਾਂ ਇਹੀ ਕਰ ਰਹੇ ਆ ਪੰਜਾਬ ਸਰਕਾਰ ਤੋਂ ਵੀ ਇੱਥੇ ਵੀ ਸਾਨੂੰ ਵੀ ਸੁਰੱਖਿਆ ਦੀ ਹੋਣੀ ਚਾਹੀਦੀ ਹੈ, ਪਰ ਲੱਗਦਾ ਨਹੀਂ ਵੀ ਪੰਜਾਬ ਸਰਕਾਰ ਕੁਛ ਕਰੂਗੀ ਇਹਦੇ 'ਚ।
ਜੀ, ਤੁਹਾਨੂੰ ਲੱਗਦਾ, ਤੁਹਾਨੂੰ ਡਰ ਤਾਂ ਲੱਗਦਾ ਉਹਦੀ ਡਿਊਟੀ ਤੇ ਆਉਂਦੇ ਹੋ ਵੀ ਸਾਡੇ ਨਾਲ?
ਡਰ ਤਾਂ ਲੱਗਦਾ ਹੀ ਹੈ ਹੁਣ, ਜਦੋਂ ਇੰਨੇ ਇੰਨੇ ਪੇਸ਼ੈਂਟ ਆ ਜਾਂਦੇ, ਆਪ ਤੋਂ ਵੀ ਨਹੀਂ ਹੈਂਡਲ ਹੁੰਦੇ ਨਾ।
ਹੂੰ
ਇੱਕ ਸਟਾਫ ਕੀ ਕਰ ਸਕਦਾ? ਇੱਕ ਸਾਡਾ ਰਿਟਨ ਦੇ ਸਟਾਫ ਨੂੰ ਨਾਈਟ ਦੇ ਵਿੱਚ ਦੋ ਸਟਾਫ ਦੀ ਡਿਊਟੀ ਹੁੰਦੀ ਹੈ, ਇੱਕ ਮਾਈਨਰ ਸੰਭਾਲਦਾ, ਇੱਕ ਰਿਟਨ ਸੰਭਾਲਦਾ। ਕਈ ਵਾਰੀ ਮਾਈਨਰ 'ਚ ਹੁਣ ਦਸ ਦਸ ਪੇਸ਼ੈਂਟ ਇਕੱਠੇ ਆ ਗਏ, ਫਿਰ ਮਾਈਨਰ 'ਚ ਵੀ ਨਹੀਂ ਇੱਕ ਹੈਂਡਲ ਕਰ ਸਕਦਾ, ਨਾ ਹੀ ਸਿਕਿਉਰਿਟੀ ਗਾਰਡ ਇੱਕ ਹੈਂਡਲ ਕਰ ਸਕਦਾ, ਨਾ ਹੀ ਸਟਾਫ।
ਹੂੰ
ਇਸ ਦੀ ਘਾਟ ਤਾਂ ਸਟਾਫ ਦੀ ਵੀ ਹੈਗੀ ਹੈ, ਸਿਕਿਉਰਿਟੀ ਗਾਰਡ ਦੀ ਵੀ ਤੇ ਡਾਕਟਰ ਦੀ ਤਾਂ ਹੈਗੀ ਹੀ ਹੈਗੀ ਹੈ।
ਹੂੰ ਸਿਕਿਉਰਿਟੀ ਗਾਰਡ ਦੀ ਆਪਾਂ ਗੱਲ ਕਰੀਏ ਜਾਂ ਪੰਜਾਬ ਪੁਲਿਸ ਦੀ ਗੱਲ ਕਰੀਏ, ਸਿਕਿਉਰਿਟੀ ਗਾਰਡ ਕਿੰਨੀ ਘਾਟ ਤੁਹਾਨੂੰ ਮਹਿਸੂਸ ਹੁੰਦੀ ਹੈ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਆਪਣੇ ਆਪ ਨੂੰ ਸੁਰੱਖਿਆ
ਹਾਂਜੀ, ਹਾਂ, ਫੇਰ ਹੀ ਸੁਰੱਖਿਅਤ ਕਰ ਸਕਦੇ, ਫੇਰ ਹੀ ਅਸੀਂ ਬੇਫਿਕਰ ਹੋ ਕੇ ਕੰਮ ਵੀ ਕਰ ਸਕਦੇ।
ਐਮਰਜੈਂਸੀ 'ਚ ਡਿਊਟੀ ਕਰਦੇ ਹਾਂ ਪੈਸਕੋ ਦੀ।
ਕਿਹੜੀ ਕੰਪਨੀ ਕਿੰਨੇ ਜੀ? ਪੈਸਕੋ ਜੀ। ਅੱਛਾ, ਕਿੰਨੇ ਤੁਸੀਂ ਸਿਕਿਉਰਿਟੀ ਗਾਰਡ ਇੱਥੇ ਤੈਨਾਤ ਹੈਗੇ?
ਹੁਣ ਅਸੀਂ ਦੋ ਜਣੇ, ਇੱਕ ਉੱਪਰ ਦੀ ਡਿਊਟੀ, ਇੱਕ ਦੀ ਇੱਥੇ ਦੀ ਇੱਥੇ।
ਥੱਲੇ ਆ। ਅੱਛਾ, ਇੱਕ ਲੜਕਾ ਸੀ ਤੁਹਾਡੇ ਸਿਕਿਉਰਿਟੀ ਵਾਲਾ ਹੀ ਹੈਗਾ, ਅਸੀਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਪਰ ਉਹ ਕੈਮਰੇ ਅੱਗੇ ਬੋਲੇ ਨਹੀਂ, ਉਹ ਚੱਲ ਗਿਆ ਜੀ।
ਉਹ ਤਾਂ ਮੈਨੂੰ ਤਾਂ ਪਤਾ ਨਹੀਂ।
ਹੂੰ ਅੱਛਾ, ਤੁਸੀਂ ਕੀ ਮੰਨਦੇ ਹੋ, ਜਿਸ ਤਰ੍ਹਾਂ ਤੁਸੀਂ ਇੱਥੇ ਤੈਨਾਤ ਹੈਗੇ ਹੋ, ਨਾਲ ਪੁਲਿਸ ਚੌਂਕੀ ਬਣੀ ਹੈਗੀ ਆ, ਪਰ ਪੁਲਿਸ ਮੁਲਾਜ਼ਮ ਦਾ ਕੋਈ ਅਧਿਕਾਰੀ ਜਾਂ ਮੁਲਾਜ਼ਮ ਇੱਥੇ ਤੈਨਾ ਕੋਈ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ?
ਹਾਂਜੀ ਹਾਂਜੀ। ਉਹ ਤਾਂ ਉੱਧਰ ਗਏ ਆ, ਨਸ਼ਾ ਛੁਡਾਊ 'ਚ ਲੜਾਈ ਹੋਈ ਆ।
ਕਿੱਧਰ ਜੀ?
ਉਹ ਨਸ਼ਾ ਛੁਡਾਊ 'ਚ ਉੱਥੇ ਗਏ ਹੋਏ ਆ ਸਾਰੇ।
ਅੱਛਾ, ਉਧਰ ਗਏ ਆ।
ਹਾਂ।
ਅੱਛਾ, ਇੱਕ ਸਰਕਾਰ ਦੀ ਤਰਫੋਂ, ਇੱਕ ਸਿਹਤ ਵਿਭਾਗ ਦੀ ਤਰਫੋਂ ਇੱਕ ਲੈਟਰ ਕੱਢਿਆ ਗਿਆ ਡਾਇਰੈਕਟਰ ਸਾਹਿਬ ਦੀ ਤਰਫੋਂ ਵੀ ਯਕੀਨੀ ਬਣਾਈ ਜਾਵੇ ਸਰਕਾਰੀ ਹਸਪਤਾਲ ਦੀ ਸਿਕਿਉਰਿਟੀ ਜਾਂ ਸੁਰੱਖਿਆ। ਤੁਸੀਂ ਪ੍ਰਾਈਵੇਟ ਸਿਕਿਉਰਿਟੀ ਹੈਗੇ ਹੋ, ਪਰ ਇੱਕ ਇਹ ਵੀ ਨਾਲ ਉਹਨਾਂ ਨੇ ਸ਼ਰਤ ਰੱਖੀ ਵੀ ਜਿਹੜਾ ਵੀ ਸਿਕਿਉਰਿਟੀ ਤੇ ਹੋਊਗਾ ਉਹਦੇ ਗਲ ਦੇ ਵਿੱਚ I card ਪਾਉਣਾ ਹੋਣਾ ਚਾਹੀਦਾ, ਜ਼ਰੂਰੀ ਹੈਗਾ।
ਹਾਂਜੀ।
ਤੁਹਾਡੇ ਗਲ 'ਚ I card ਹੈ ਨਹੀਂ?
I card ਮੇਰੇ ਪਿਆ ਬੈਗ 'ਚ ਪਿਆ, ਪਾ ਲਾਂਗੇ ਫਿਰ।
ਕਿਉਂਕਿ ਪਤਾ ਕੀ ਗੱਲ ਹੈ, ਜੋ ਮਰੀਜ਼ ਆਉਂਦਾ ਨੂੰ ਪਤਾ ਲੱਗਿਆ ਨਾ ਤੁਸੀਂ ਕਿਹੜੀ ਕੰਪਨੀ ਦੇ ਹੈਗੇ ਹੋ, ਤੁਹਾਡਾ ਕੀ ਰੈਂਕ ਹੈਗਾ, ਕੀ ਨਾਮ ਹੈਗਾ।
ਗੁਰਨੰਦ ਸਿੰਘ ਹੈ ਨਾਮ ਮੇਰਾ।
ਹੂੰ I card ਅੱਗੇ ਤੋਂ ਪਾ ਕਰੋ।
ਹਾਂ ਹਾਂ, ਪਾ ਲਾਂਗੇ।
ਤੁਹਾਨੂੰ ਇੱਥੇ ਕੋਈ ਪੁਲਿਸ ਮੁਲਾਜ਼ਮ, ਕੋਈ ਪ੍ਰਾਈਵੇਟ ਸਿਕਿਉਰਿਟੀ ਦਿਖ ਰਹੀ ਹੈ ਇੱਥੇ ਕੋਈ?
ਹੁਣ ਜੀ ਇੱਥੇ ਮੁਲਾਜ਼ਮ ਮੁਲਾਜ਼ਮ ਹੈਗੇ ਜੀ, ਆ ਬਾਹਰ ਫਿਰਦੇ ਨੇ ਮੁਲਾਜ਼ਮ ਆ ਡਿਊਟੀ ਤੇ।
ਹੂੰ ਹਾਂ, ਪੁਲਿਸ ਮੁਲਾਜ਼ਮ ਦਿਖ ਰਿਹਾ ਕੋਈ ਇੱਥੇ ਹਸਪੀਟਲ ਦੇ ਅੰਦਰ? ਤੁਹਾਨੂੰ ਕੋਈ ਪ੍ਰਾਈਵੇਟ ਸਿਕਿਉਰਿਟੀ, ਕੋਈ ਪੁਲਿਸ ਵਾਲਾ ਦਿਖਾਈ ਦੇ ਰਿਹਾ?
ਨਾ, ਹੁਣ ਇੱਥੇ ਇੱਥੇ ਤਾਂ ਹੈ ਨਹੀਂ ਜੀ, ਆ ਬਾਹਰ ਵਿਚਾਰੇ ਫਿਰਦੇ ਨੇ ਮੁਲਾਜ਼ਮ ਵਧੀਆ।
ਹੁਣ ਅੰਦਰ ਵੀ ਹੋਣੇ ਚਾਹੀਦੇ ਆ।
ਹਾਂ, ਅੰਦਰ ਹੋਣਗੇ, ਇੱਧਰ ਬੱਸ ਰੋਟੀ ਖਾਣ ਗਏ ਹੋਣੇ ਚਾਹ ਪਾਣੀ ਵਿਚਾਰੇ। ਅਸੀਂ ਤਾਂ ਅੱਜ ਹੀ ਆਏ ਸਰ, ਭਾਈ ਰੂਪਾ ਪਿੰਡ ਹੈ।